ਬਾਬਾ ਜੀ, ਘੱਗਰ ਦਾ ਪਾਣੀ ਲਗਾਤਾਰ ਵੱਧ ਰਿਹਾ ਹੈ। ਮੋਫਰ ਸਾਹਿਬ ਤੁਹਾਡੇ ਪਿੰਡਾਂ ਦਾ ਤੇ ਸੰਤ ਬਾਬਾ ਭਾਈ ਗੁਰਦਾਸ ਵਾਲੇ ਦੌਰਾ ਕਰਨ ਆਏ ਹੈ, ਕੀ ਕਹੋਗੇ?
ਅਸੀਂ ਕਹਾਂਗੇ ਜੀ ਇਹਨਾਂ ਦਾ ਵੱਧ ਤੋਂ ਵੱਧ ਸਾਰੇ ਨਗਰ ਵੱਲੋਂ ਧੰਨਵਾਦ ਕਰਦੇ ਹਾਂ। ਸਾਡੇ ਪਾਣੀ ਦਾ ਲੈਵਲ ਚੜ੍ਹ ਰਿਹਾ ਹੈ, ਇਹ ਸਾਡੀ ਮਦਦ ਕਰਨ ਆਏ ਨੇ ਭਾਈ ਗੁਰਦਾਸ ਵਾਲੇ ਤੇ ਮੋਫਰ ਸਾਹਿਬ। ਅਸੀਂ ਸਾਰੇ ਨਗਰ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅਸੀਂ ਤਾਂ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਰਣਜੀਤਗੜ੍ਹ ਬਾਂਦਰਾਂ, ਤਹਿਸੀਲ sardulgarh, ਜ਼ਿਲ੍ਹਾ ਮਾਨਸਾ। ਅੱਜ ਪਾਣੀ ਦੇ ਪੱਧਰ ਨੂੰ ਦੇਖਦੇ ਹੋਏ ਤੇ ਹੜ੍ਹਾਂ ਨੂੰ ਚਾਰ ਚੁਫੇਰੇ ਦੇਖਦੇ ਹੋਏ ਪਾਣੀ ਨੂੰ ਬਈ ਅੱਜ ਬਾਈ ਬਿਕਰਮਜੀਤ ਮੋਫਰ, ਤਾਈ ਸਾਡੇ ਸਤਪਾਲ ਵਰਮਾ ਜੀ, ਭਾਈ ਗੁਰਦਾਸ ਤੋਂ ਬਾਬਾ ਜੀ ਪਹੁੰਚੇ ਨੇਗੇ। ਇਹਨਾਂ ਨੇ ਸਾਨੂੰ ਤਿੰਨ ਸੌ ਲੀਟਰ ਤੇਲ ਦੀ ਸੇਵਾ ਕੀਤੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਔਖੇ ਸਮੇਂ 'ਚ ਪਿੰਡ ਦੇ ਨਾਲ ਖੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹਨਾਂ ਅਹ, ਕੁਸ ਮੰਡੀ ਅਹ, ਪਿੰਡ ਵੱਲੋਂ ਤੇ ਗ੍ਰਾਮ ਪੰਚਾਇਤ ਵੱਲੋਂ ਅਹ, ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਤੇ ਮੋਫਰ ਸਾਹਿਬ ਦਾ, ਤੇ ਸਾਨੂੰ ਤੇਲ ਦੀ ਬਹੁਤ ਲੋੜ ਸੀ ਤੇ ਗੱਟਿਆਂ ਦੀ ਸਾਨੂੰ ਅਹ, ਦਿੱਤੇ ਇਹਨਾਂ ਨੇ, ਬਹੁਤ ਧੰਨਵਾਦ।